ਲਾਵਾਰਸ ਘੁੰਮਦੇ ਬੇਸਹਾਰਾ ਜਾਨਵਰ ਡੰਗਰ ਇੰਨੇ ਹਿੰਸਕ ਹੋ ਸਕਦੇ ਨੇ, ਕਦੇ ਸੋਚਿਆ? ਪਰਸੋਂ ਦੀ ਗੱਲ ਏ, ਸਰਸਾ ਹਰਿਆਣਾ 'ਚ ਨਾ ਬੇਗੂ ਰੋਡ ਤੇ ਇੱਕ ਬਾਈ ਤੇਈ ਸਾਲ ਦਾ ਮੁੰਡਾ ਗੋਲਗੱਪਿਆਂ ਦੀ ਰੇਹੜੀ ਲਾਉਂਦਾ ਸੀਗਾ। ਉਹ ਆਪਦੀ ਰੇਹੜੀ ਤੋਂ ਕੁਝ ਦੂਰੀ ਤੇ ਟੂਟੀ ਤੇ ਪਤਾ ਨਹੀਂ ਪਾਣੀ ਲੈਣ ਗਿਆ ਕਿ ਹੱਥ ਧੋਣ ਗਿਆ। ਉੱਥੇ ਉਹਨੂੰ ਅਵਾਰਾ ਡੰਗਰ ਨੇ ਐਸੀ ਢੁੱਡ ਮਾਰੀ, ਪਲਟਾ ਕੇ ਸੁੱਟਤਾ, ਮਣਕਾ ਟੁੱਟ ਗਿਆ। ਮੁੰਡਾ ਵਿਚਾਰਾ ਥਾਂ ਤੇ ਹੀ ਮਰ ਗਿਆ। ਮੁੰਡੇ ਦਾ ਪਿਓ ਕਹਿੰਦਾ ਵੀ ਕੁਝ ਦਿਨ ਬਾਅਦ ਨਾ ਉਹਦਾ ਵਿਆਹ ਧਰਿਆ ਸੀਗਾ ਤੇ ਘਰ 'ਚ ਕਿੰਨੀਆਂ ਖੁਸ਼ੀਆਂ ਹੋਣਗੀਆਂ, ਇੱਕ ਸਕਿੰਟ ਦੇ ਵਿੱਚ ਉਹ ਸਾਰੀਆਂ ਖੁਸ਼ੀਆਂ ਮਾਤਮ 'ਚ ਬਦਲ ਗਈਆਂ। ਤੇ ਇਹ ਘਟਨਾ ਕਿਸੇ ਨਾਲ ਵੀ ਵਾਪਰ ਸਕਦੀ ਹੈ। ਜਿਹੜੇ ਬੇਸਹਾਰਾ ਲਵਾਰਸ ਡੰਗਰ ਨੇ, ਉਹ ਇੰਨੇ ਹਿੰਸਕ ਹੋਏ ਫਿਰਦੇ ਨੇ ਕਿਉਂਕਿ ਉਹਨਾਂ ਨੂੰ ਪਾਣੀ ਨਹੀਂ, ਧਾਣੀ ਨਹੀਂ, ਪੱਠਾ ਨਹੀਂ ਚੱਜਦਾ। ਫਿਰ ਉਹ ਖੁੱਲੇ ਰਹਿੰਦੇ ਨੇ, ਇੱਕ ਦੂਜੇ ਨੂੰ ਮਾਰਦੇ ਨੇ, ਲੜਦੇ ਨੇ, ਸੜਕਾਂ ਤੇ ਆ ਜਾਂਦੇ ਨੇ, ਕਿੰਨਾ ਨੁਕਸਾਨ ਕਰਦੇ ਨੇ। ਆਖਰ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਗਊਸ਼ਾਲਾ ਨੂੰ ਕਿੰਨੀਆਂ ਗ੍ਰਾਂਟਾਂ ਜਾਂਦੀਆਂ ਨੇ, ਗ੍ਰਾਂਟਾਂ ਸਾਡਾ ਸਰਕਾਰੀ ਪੈਸਾ ਜਾਂਦਾ ਏ, ਕਿੰਨੇ ਦਾਨੀ ਸੱਜਣ ਉੱਥੇ ਦਾਨ ਕਰਦੇ ਨੇ। ਯਾਰ, ਇਹਦੀ ਕਿਸੇ ਨੂੰ ਤਾਂ ਜਵਾਬਦੇਹੀ ਚਾਹੀਦੀ ਹੈ ਨਾ। ਐਡੇ ਐਡੇ ਵੱਡੇ ਅਫਸਰ ਨੇ, ਸਿਵਲ ਪ੍ਰਸ਼ਾਸਨ ਨੇ, ਪੁਲਿਸ ਏ। ਪੁਲਿਸ ਦਾ ਕੰਮ ਤੇ ਮੈਨੂੰ ਲੱਗਦਾ ਵੀ ਇਕੱਲਾ ਚਲਾਨ ਕੱਟਣ ਦਾ ਹੀ ਰਹਿ ਗਿਆ। ਇਹਨਾਂ ਮੋਟਰਸਾਈਕਲਾਂ ਵਾਲਿਆਂ ਨੂੰ ਵੀ ਕਾਪੀਆਂ ਫੜਾਈਆਂ ਹੋਈਆਂ ਨੇ। ਉਹ ਹੁਣ ਜਿੱਥੇ ਮੁੰਡਿਆਂ ਦੇ ਕੰਪਿਊਟਰ ਸੈਂਟਰ ਨੇ, ਮੁੰਡੇ ਜਾਂਦੇ ਨੇ ਨਾ ਮੋਟਰਸਾਈਕਲ ਵਗੈਰਾ ਲੈ ਲੈ ਕੇ, ਹੁਣ ਉਹਨਾਂ ਦੇ ਅੱਗੇ ਖਲੋ ਖਲੋ ਚਲਾਨ ਕੱਟਣ ਲੱਗ ਗਏ ਨੇ। ਕੱਲ ਪਰਸੋਂ ਹੀ ਮੈਂ ਦੇਖਿਆ ਸਰਸੇ ਵਾਲੇ ਵੱਡੇ ਪੁਲ ਦੇ ਥੱਲੇ ਨਾ ਇੱਕ ਇੱਧਰ ਕੋਈ ਹੇਅਰ ਡਰੈਸਰ ਦੀ ਦੁਕਾਨ ਹੈ ਮਸ਼ਹੂਰ ਜੀ, ਉੱਥੇ ਖੜੇ ਪੁਲਿਸ ਵਾਲੇ ਚਲਾਨ ਕੱਟੀ ਜਾਣ ਦੁਕਾਨ ਦੇ ਅੱਗੇ। ਜਿਹੜੇ ਮੋਟਰਸਾਈਕਲ ਖੜੇ ਉਹ ਮੁੰਡਿਆਂ ਨੂੰ ਕਿਸੇ ਨੂੰ ਰੋਕ ਲੈਣ, ਉਹਨਾਂ ਨੂੰ ਜਿਹੜੇ ਅੰਦਰ ਨਿਕਲ ਉਹਨਾਂ ਨੂੰ ਪੁੱਛ ਗਿੱਛ ਕਰਨ ਲੱਗ ਜਾਣ। ਬਸ ਇਹੀ ਕੰਮ ਰਹਿ ਗਿਆ, ਇਹੀ ਲੋਕਤੰਤਰ ਹੈ ਸਾਡਾ। ਕਿਸੇ ਦੀ ਜਾਨ ਦੀ ਕੋਈ ਜਵਾਬਦੇਹੀ ਨਹੀਂ ਹੈਗੀ ਨਾ। ਆਖਰ ਉਹਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ? ਇਹ ਨੈਚੁਰਲ ਮੌਤ ਤਾਂ ਹੈ ਨਹੀਂ, ਇਹ ਤਾਂ ਇੱਕ ਹਿਸਾਬ ਦਾ ਮਿਥਿਆ ਹੋਇਆ ਕਤਲ ਏ। ਆਖਰ ਉਹਨਾਂ ਗਊਸ਼ਾਲਾ ਦੀ ਜਿਨ੍ਹਾਂ ਨੂੰ ਗ੍ਰਾਂਟਾਂ ਜਾਂਦੀਆਂ ਨੇ ਸਰਕਾਰੀ, ਉਹਨਾਂ ਦੀ ਕੋਈ ਜਵਾਬਦੇਹੀ ਬਣਾਓ ਵੀ ਜੇ ਅਵਾਰਾ ਡੰਗਰ ਤੁਹਾਡੇ ਇੰਨੇ ਏਰੀਏ ਦੇ ਵਿੱਚ ਘੁੰਮਦਾ ਦਿਸਿਆ ਗਿਆ, ਉਹਨੂੰ ਤੁਸੀਂ ਫੜੋ, ਗਊਸ਼ਾਲਾ ਲਿਆਓ। ਕਿ ਗਊਸ਼ਾਲਾ ਕੱਲੀਆਂ ਦੁੱਧ ਦੇਣ ਵਾਲੀਆਂ ਗਾਵਾਂ ਵਾਸਤੇ ਹੀ ਬਣਾਈਆਂ ਨੇ ਵੀ ਦੁੱਧ ਵੇਚੋ ਤੇ ਕਮੇਟੀਆਂ ਨੇ ਪੈਸਿਆਂ ਨੂੰ ਖੁਰਦ-ਬੁਰਦ ਕਰੋ ਇੱਧਰ ਉੱਧਰ, ਹੈ ਨਾ, ਸਾਡੇ ਪੈਸੇ ਨੂੰ। ਕਿਆ ਕਮਾਲ ਹੈ ਯਾਰ। ਜਦੋਂ ਕਿਸੇ ਮੰਤਰੀ ਸੰਤਰੀ ਨੇ ਆਉਣਾ ਹੁੰਦਾ ਨਾ, ਮਿੰਟਾਂ 'ਚ ਸੜਕਾਂ ਨੂੰ ਪੈਚ ਲੱਗ ਜਾਂਦੇ ਨੇ, ਜਿਹੜੀਆਂ ਝੁੱਗੀਆਂ ਝੋਪੜੀਆਂ ਨੇ ਉਹਨਾਂ ਦੇ ਅੱਗੇ ਟੈਂਟ ਲਾ ਦਿੱਤੇ ਜਾਂਦੇ ਨੇ ਕਲਰ ਵਾਲੇ। ਉਹ ਵੇਖਿਆ ਨਹੀਂ ਉਦੋਂ ਅਮਰੀਕਾ ਵਾਲਾ ਆਇਆ ਸੀ ਤੇ ਦਿੱਲੀ 'ਚ ਕੀ ਕੀਤਾ ਸੀ? ਝੁੱਗੀਆਂ ਝੋਪੜੀਆਂ ਦੇ ਅੱਗੇ ਸਾਰੀਆਂ ਦੇ ਨਾ ਟੈਂਟ ਲਾ ਤੇ ਉਹ ਚੰਤੀ ਰਾਤੋਂ ਰਾਤ। ਕਿਆ ਯਾਰ ਕਮਾਲ ਏ, ਬੰਦੇ ਦੀ ਜਾਨ ਦੀ ਇੱਕ ਰੁਪਈਆ ਕੀਮਤ ਨਹੀਂ ਹੈਗੀ। ਉਹ ਜਿਨ੍ਹਾਂ ਦਾ ਜਵਾਨ ਪੁੱਤ ਤੁਰ ਗਿਆ ਏ, ਉਹਨਾਂ ਤੇ ਕੀ ਬੀਤਦੀ ਹੋਊ ਜਿਹਦਾ ਕੁਝ ਦਿਨ ਬਾਅਦ ਵਿਆਹ ਧਰਿਆ ਸੀ। ਮੁੰਡੇ ਦਾ ਪਿਓ ਕਹਿੰਦਾ ਅਸੀਂ ਇੰਨੀ ਗਰੀਬੀ ਕੱਟੀ ਏ ਨਾ, ਜਦੋਂ ਦਾ ਮੁੰਡੇ ਨੇ ਕੰਮ ਸੰਭਾਲਿਆ ਨਾ, ਰੇਹੜੀ ਦਾ ਕੰਮ ਕੀਤਾ ਸੀਗਾ, ਉਦੋਂ ਅਸੀਂ ਥੋੜੇ ਬਹੁਤ ਪੈਰਾਂ ਸਿਰ ਹੋਏ ਆ, ਰੱਜ ਕੇ ਰੋਟੀ ਖਾਣ ਲੱਗੇ ਆ।
ਯਾਰ, ਕਲੇਜਾ ਬਾਹਰ ਨੂੰ ਆਉਂਦਾ ਇਹੋ ਜਿਹੀ ਗੱਲ ਕਰਦਿਆਂ। ਇਹ ਘਟਨਾ ਕਿਸੇ ਨਾਲ ਵੀ ਵਾਪਰ ਸਕਦੀ ਹੈ ਨਾ। ਸਿਵਲ ਪ੍ਰਸ਼ਾਸਨ ਤੱਕ ਇਹੋ ਜਿਹੀਆਂ ਗੱਲਾਂ ਪਹੁੰਚਾਓ। ਪ੍ਰਸ਼ਾਸਨ ਆਪਣਾ ਕੰਨਾਂ ਤੋਂ ਬੋਲਾ ਹੋ ਗਿਆ ਏ, ਅੱਖਾਂ ਤੋਂ ਅੰਨ੍ਹਾ ਹੋ ਗਿਆ, ਇਹਨੂੰ ਦੀਂਹਦਾ ਨਹੀਂ ਕੁਛ ਵੀ। ਇਹਨੂੰ ਇਕੱਲੇ ਚਲਾਨ ਦੀਂਹਦੇ ਨੇ, ਉੱਤੋਂ ਟਾਰਗੇਟ ਮਿਲਦੇ ਨੇ, ਉਹਨਾਂ ਨੂੰ ਪੂਰੇ ਕਰੋ ਬਸ। ਕਮਾਲ ਹੈ ਨਾ ਯਾਰ, ਬੰਦੇ ਦੀ ਜਾਨ ਦੀ ਦੁਆਨੀ ਕੀਮਤ ਨਹੀਂ ਹੈਗੀ। ਆ ਪਰਸੋਂ ਚੌਥ ਦੀ ਗੱਲ ਏ, ਉਹਨੂੰ ਵੀਹ ਪੱਚੀ ਦਿਨ ਹੋ ਗਏ, ਮੈਂ ਉਹਦਾ ਵਿਚਾਰੇ ਦਾ ਅੰਦੋਲਨ ਹਾਲੇ ਤਾਈਂ ਚੱਲਣ ਡਿਆ। ਉਹ ਭਾਵਦੀ ਦੀ ਕੁੜੀ ਪ੍ਰਿਯੰਕਾ, ਉਹ ਜਿਹੜੇ ਮੁੰਡਿਆਂ ਨੇ ਐਸਾ ਕੁਕਰਮ ਕੀਤਾ ਏ, ਉਹਨਾਂ ਦੇ ਮਾਪੇ ਉਹਨਾਂ ਨੂੰ ਸ਼ਹਿ ਦੇਣ ਡਏ ਨੇ। ਉਹ ਅੱਗੇ ਸਮਾਜ 'ਚ ਜਾ ਕੇ ਕੀ ਕਰਨਗੇ, ਕੋਈ ਸੋਚ ਸਕਦਾ ਏ? ਸੋਚੋ ਕਿੰਨਾ ਭਿਆਨਕ ਇਹਦਾ ਨਤੀਜਾ ਨਿਕਲੂਗਾ ਅੱਗੇ। ਜਿਨ੍ਹਾਂ ਦੇ ਬੱਚਿਆਂ ਨੇ ਅੱਜ ਕਿਸੇ ਦੀ ਮੁੰਡਿਆਂ ਨੇ ਕੁੜੀ ਮਾਰ ਦਿੱਤੀ, ਉਹਨਾਂ ਦੇ ਮੁੰਡਿਆਂ ਦੇ ਮਾਂ ਪਿਓ ਜਾਂ ਅਸਰ ਰਸੂਖ ਵਾਲੇ ਨੇ ਉਹਨਾਂ ਦਾ ਬਚਾਅ ਕਰਨ ਡਏ ਨੇ। ਉਹ ਕਿਹੋ ਜਿਹਾ ਸਮਾਜ 'ਚ ਅੱਗੇ ਜਾ ਕੇ ਗੰਦ ਫੈਲਾਉਣਗੇ? ਇਹ ਆਪਾਂ ਕਿੱਧਰ ਨੂੰ ਤੁਰ ਪਏ ਸਾਰੇ? ਹੋਰ ਪਾਕਿਸਤਾਨ ਨਾਲ ਪਰਸੋਂ ਚੌਥ ਆਪਣਾ ਉਹ ਰੌਲਾ ਪਿਆ, ਉਹ ਚਲੋ ਅੱਤਵਾਦੀਆਂ ਨੇ ਕਿੰਨਾ ਘਿਨਾਉਣੀ ਹਰਕਤ ਕੀਤੀ ਹੈ ਨਾ, ਪਹਿਲਾਂ ਵੀ ਇਦਾਂ ਹੁੰਦਾ ਆਇਆ। ਵੱਧ ਚੜ੍ਹ ਕੇ ਆਪਾਂ ਨੇ ਸਾਰਿਆਂ ਨੇ ਸਾਥ ਦਿੱਤਾ ਨਾ ਦੇਸ਼ ਨੇ। ਯਾਰ, ਇਦਾਂ ਦੇ ਕੰਮਾਂ 'ਚ ਵੀ ਕੋਈ ਜਿਹੜੇ ਆਪਣੇ ਨੁਮਾਇੰਦੇ ਚੁਣੇ ਜਾਂਦੇ ਨੇ, ਉਹ ਕੀ ਕਰਦੇ ਨੇ? ਅੱਗੇ ਆਵਾਜ਼ ਉਠਾਓ ਇਹਨਾਂ ਦਾ, ਕੋਈ ਹੱਲ ਕਰੋ ਇਹਨਾਂ ਦਾ, ਕਿਸੇ ਦੀ ਜਵਾਬਦੇਹੀ ਤੈਅ ਕਰੋ ਇਹਨਾਂ ਮੌਤਾਂ ਦੀ, ਜਿਹੜੇ ਅਵਾਰਾ ਡੰਗਰਾਂ ਨਾਲ ਹੁੰਦੀਆਂ ਨੇ। ਇਹਨਾਂ ਕੰਮਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ। ਸਰਕਾਰਾਂ ਦਾ ਕੰਮ ਹੈ ਪੈਸਾ ਕਮਾ ਕੇ ਅਰਥ ਵਿਵਸਥਾ ਨੂੰ ਇੱਕ ਨੰਬਰ ਤੇ ਲੈ ਆਓ। ਕੋਈ ਮਰੇ ਕੋਈ ਜੀਵੇ, ਇਹਦੇ ਉਹ ਪੰਜਾਬੀ ਦੀ ਕਹਾਵਤ ਹੋ ਗਈ, ਆਖੇ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ।